ਸਤਾਰਾਂ ਅਗਸਤ ਦਿਨ ਐਤਵਾਰ Edmonton ਦੇ ਡਾਊਨਟਾਊਨ ਦੇ ਵਿੱਚ ਰਿਵਰ ਹਾਕ ਬੇਸਬਾਲ ਕਲੱਬ ਦੇ ਵਿੱਚ ਜਿਹੜੇ ਕਬੱਡੀ ਦੇ ਟੂਰਨਾਮੈਂਟ ਆ, ਇਹ ਕਰਾਏ ਜਾ ਰਹੇ ਆ।
ਜੀ
ਇਹ ਸਰਦਾਰ ਸ਼ਹੀਦ Jaswant Singh ji Khalra ਨੂੰ ਸਮਰਪਿਤ ਆ, ਸ਼ਹੀਦਾਂ ਨੂੰ ਸਮਰਪਿਤ ਆ।
ਜੀ।
ਕੋਈ ਵੀ ਸਾਡਾ ਵੀਰ ਭਰਾ ਜਿਹੜਾ ਵਾ, ਉਹ ਨਸ਼ਾ ਕਰਕੇ ਨਾ ਆਵੇ।
ਪੰਜਾਬ ਦੀ ਜਿਹੜੀ ਨੌਜਵਾਨੀ ਆ, ਇਹਨੂੰ ਦੋ ਚੀਜ਼ਾਂ ਦਾ ਸ਼ੌਂਕ ਆ, ਇੱਕ ਗਾਣੇ ਤੇ ਇੱਕ ਕਬੱਡੀ।
ਜੀ।
ਕਿ ਅਸੀਂ ਕੱਢਣ ਜਾ ਰਹੇ ਹਾਂ ਜੀ free draw, free ticket to anywhere in the world.
ਜਿੱਥੇ ਪੰਜਾਬ ਦੇ ਵਿੱਚ ਕਬੱਡੀ ਹੈ ਜਿਹੜੀ, ਉਹ ਸਾਡੀ ਮਾਂ ਖੇਡ ਹੈ। ਪੰਜਾਬ ਦੇ ਵਿੱਚ ਲਗਾਤਾਰ ਜਿਹੜੇ ਇਹ ਬਾਰਾਂ ਮਹੀਨੇ ਤੀਹ ਦਿਨ ਜਿਹੜੇ ਖੇਡ ਮੇਲੇ ਚੱਲਦੇ ਰਹਿੰਦੇ ਆ, ਪਰ ਵਿਦੇਸ਼ਾਂ ਦੇ ਵਿੱਚ ਬਿਜ਼ੀ ਹੋਣ ਕਰਕੇ ਜਿਹੜੇ ਸਾਡੇ ਭਾਈਚਾਰੇ ਦੇ, ਸਾਡੇ ਕਮਿਊਨਿਟੀ ਦੇ ਜਿਹੜੇ ਲੋਕ ਨੇ, ਉਹਨਾਂ ਵੱਲੋਂ ਜਿਹੜਾ ਅਲਬਰਟਾ ਦੇ ਵਿੱਚ ਇੱਕ ਹੁਣ ਉਪਰਾਲਾ ਕੀਤਾ ਜਾ ਰਿਹਾ, ਜਿਹੜਾ ਕਿ ਸ਼ਹੀਦ ਭਾਈ Jaswant Singh Khalra ਕਲੱਬ ਵੱਲੋਂ ਪਹਿਲਾ ਅਲਬਰਟਾ ਵਰਲਡ ਕਬੱਡੀ ਕੱਪ ਹੈ ਜਿਹੜਾ, ਉਹ ਇੱਥੇ ਕਰਵਾਇਆ ਜਾ ਰਿਹਾ। ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸੋ ਬਾਈ ਜੀ, ਆਪਣਾ ਨਾਮ ਦੱਸ ਦਿਓ ਤੇ ਇਸ ਕਲੱਬ ਦੀ ਹੋਂਦ ਤੋਂ ਬਾਅਦ ਇਸ ਮੈਚ ਬਾਰੇ ਹੋਣ ਵਾਲੀਆਂ ਗਤੀਵਿਧੀਆਂ ਬਾਰੇ ਜਾਣਕਾਰੀ।
ਹਾਂਜੀ, ਸਭ ਤੋਂ ਪਹਿਲਾਂ ਤੇ ਮੀਡੀਆ ਵਾਲੇ ਵੀਰਾਂ ਦਾ ਧੰਨਵਾਦ ਜਿਹੜੇ ਕਿ ਸਾਡੇ ਇੱਕ ਸੱਦੇ ਦੇ ਉੱਤੇ ਇੱਥੇ ਪਹੁੰਚੇ ਹੋਏ ਆ, ਤੇ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਆਪਾਂ ਸਤਾਰਾਂ ਅਗਸਤ ਦਿਨ ਐਤਵਾਰ Edmonton ਦੇ ਡਾਊਨਟਾਊਨ ਦੇ ਵਿੱਚ ਰਿਵਰ ਹਾਕ ਬੇਸਬਾਲ ਕਲੱਬ ਦੇ ਵਿੱਚ ਜਿਹੜੇ ਕਬੱਡੀ ਦੇ ਟੂਰਨਾਮੈਂਟ ਆ, ਇਹ ਕਰਾਏ ਜਾ ਰਹੇ ਆ, ਜਿਹਨੂੰ ਰੀਮੈਕਸ ਫੀਲਡ ਦੇ ਨਾਂ ਨਾਲ ਵੀ ਜਾਣਿਆ ਜਾਂਦਾ।
ਜੀ
ਉੱਥੇ ਪਾਰਕਿੰਗ ਦਾ ਸਭ ਤੋਂ ਪਹਿਲਾਂ ਤੇ ਆਪਾਂ ਪਾਰਕਿੰਗ ਦੀ ਜਿਹੜੀ ਪ੍ਰੋਬਲਮ ਆਉਂਦੀ ਆ, ਕਿਉਂਕਿ ਡਾਊਨਟਾਊਨ ਦੇ ਵਿੱਚ ਪਾਰਕਿੰਗ ਸਾਡੀ ਪ੍ਰੀਪੇਡ ਆ, ਬਿਲਕੁਲ ਫ੍ਰੀ ਪਾਰਕਿੰਗ ਆ, ਅਪ ਟੂ ਤੇਰਾਂ ਸੌ ਸਪੌਟਸ ਜਿਹੜੇ ਆ ਉਹ ਆਪਣੇ ਕੋਲ ਅਵੇਲੇਬਲ ਆ। ਬਾਕੀ ਸਟਰੀਟ ਪਾਰਕਿੰਗ ਬਹੁਤ ਉੱਥੇ ਹੈਗੀ ਆ। ਬੱਚਿਆਂ ਦੇ ਲਈ, ਬੀਬੀਆਂ ਦੇ ਲਈ ਤੇ ਬਜ਼ੁਰਗਾਂ ਦੇ ਲਈ ਖਾਸ ਬੈਠਣ ਦਾ ਪ੍ਰਬੰਧ ਕੀਤਾ ਗਿਆ ਹੈ। ਗੁਰੂ ਕੇ ਲੰਗਰ ਅਟੁੱਟ ਵਰਤਣਗੇ, ਉਹ ਬਿਲਕੁਲ ਮਤਲਬ ਕਿ ਵੀ ਫ੍ਰੀ ਆ ਫੂਡ, ਜਿਹਨੂੰ ਆਪਾਂ ਫ੍ਰੀ ਫੂਡ ਵੀ ਕਹਿ ਸਕਦੇ ਆ ਉਹ ਵੀ। ਬਾਕੀ ਛੇ ਟੀਮਾਂ ਆ ਰਹੀਆਂ ਵਾ, ਤਕਰੀਬਨ ਸੱਤ ਮੈਚ ਹੋਣਗੇ।
ਜੀ।
ਸਵੇਰੇ ਦਸ ਵਜੇ ਮੈਚ ਜਿਹੜੇ ਸਟਾਰਟ ਹੋ ਜਾਣਗੇ ਤੇ ਸ਼ਾਮ ਦੇ ਅੱਠ ਵਜੇ ਤੱਕ ਇਹ ਜਿਹੜੇ ਇਹ ਚੱਲਣਗੇ, ਜਿਹਦੇ ਵਿੱਚ ਰੱਸਾਕਸ਼ੀ ਦੇ ਮੁਕਾਬਲੇ ਵੀ ਹੋਣਗੇ ਤੇ ਬੱਚਿਆਂ ਦੀ ਟੀਮ ਵੀ ਤਿਆਰ ਕੀਤੀ ਗਈ ਆ ਤੇ ਉਹਨਾਂ ਦਾ ਮੈਚ ਵੀ ਕਰਵਾਇਆ ਜਾਊਗਾ।
ਬਈ ਇੱਥੇ ਜਿਹੜਾ ਜਿਵੇਂ ਤੁਸੀਂ ਬੀਬੀਆਂ ਦੀ ਗੱਲ ਕੀਤੀ, ਖਾਸ ਕਰਕੇ ਆਪਾਂ ਮੈਚਾਂ ਦੇ ਵਿੱਚ ਜਦੋਂ ਦੇਖਦੇ ਹਾਂ, ਪੰਜਾਬ ਦੇ ਵਿੱਚ ਵੀ ਇਹੀ ਹਾਲਾਤ ਨੇ, ਜਿੱਥੇ ਕਿ ਬੀਬੀਆਂ ਜਿਹੜਾ ਇਹਨਾਂ ਮੈਚਾਂ ਤੋਂ ਜਾਂ ਇਹਨਾਂ ਟੂਰਨਾਮੈਂਟਾਂ ਤੋਂ ਸੱਖਣੀਆਂ ਰਹਿ ਜਾਂਦੀਆਂ। ਉਹਦਾ ਕਾਰਨ ਇਹ ਵੀ ਹੁੰਦਾ ਕਿ ਕਈ ਵਾਰੀ ਪ੍ਰਬੰਧ ਉਸ ਤਰੀਕੇ ਦੇ ਨਹੀਂ ਹੁੰਦੇ, ਜਾਂ ਕਈ ਵਾਰੀ ਹੁੱਲੜਬਾਜ਼ ਆ ਜਿਹੜੇ ਉਹ ਪਹੁੰਚ ਪਹੁੰਚ ਜਾਂਦੇ ਆ, ਜਾਂ ਨਸ਼ਾ ਕਰਕੇ ਜਿਹੜੇ ਕੁਝ ਲੋਕ ਆ ਜਿਹੜੇ ਉਹ ਪਹੁੰਚ ਜਾਂਦੇ ਆ। ਉਹਦੇ ਵਾਸਤੇ ਕੀ ਪ੍ਰਬੰਧ ਨੇ ਤੁਹਾਡੇ?
ਇਹਦੇ ਵਾਸਤੇ ਸਭ ਤੋਂ ਵੱਡਾ ਪ੍ਰਬੰਧ ਆਪਾਂ ਇਹ ਕੀਤਾ ਕਿ ਸਾਡੇ ਉੱਥੇ ਦੋ ਪੈਟੀਓ ਆ, ਜਿਹਦੇ ਵਿੱਚ ਇੱਕ ਦੇ ਵਿੱਚ ਤਕਰੀਬਨ ਜਿਹੜੀ ਸੀਟਿੰਗ ਕਪੈਸਿਟੀ ਆ ਉਹ ਤਿੰਨ ਸੌ ਪੰਜਾਹ ਪਰਸਨ ਦੀ ਆ, ਉਹ ਆਪਾਂ ਸਪੈਸ਼ਲ ਜਿਹੜਾ ਰਿਜ਼ਰਵ ਆ, ਉਹ ਆਪਣੀਆਂ ਬੀਬੀਆਂ ਭੈਣਾਂ ਵਾਸਤੇ ਹੀ ਕਰ ਦਿੱਤਾ ਗਿਆ ਵਾ।
ਜੀ। ਜੀ।
ਤੇ ਫਿਰ ਸਾਰਿਆਂ ਦੇ ਵਿੱਚ ਆਪਾਂ ਇੱਕ ਮੈਸੇਜ ਵੀ ਕਨਵੇ ਕਰ ਰਹੇ ਹਾਂ ਵੀ ਕੋਈ ਵੀ ਸਾਡਾ ਵੀਰ ਭਰਾ ਜਿਹੜਾ ਵਾ, ਉਹ ਨਸ਼ਾ ਕਰਕੇ ਨਾ ਆਵੇ।
ਖਾਸ ਕਰਕੇ ਸ਼ਹੀਦਾਂ ਦੇ ਨਾਂ ਤੇ ਇਹ ਸਾਰਾ ਕਰਵਾਇਆ ਜਾ ਰਿਹਾ ਤੇ ਉੱਥੇ ਨਸ਼ੇ ਦੀ ਜਿਹੜੀ ਆ ਉਹ ਅਸੀਂ ਵੀ ਬੇਨਤੀ ਕਰਦੇ ਹਾਂ ਤੇ ਇਹਨਾਂ ਵੀਰਾਂ ਵੱਲੋਂ ਵੀ ਬੇਨਤੀ ਆ ਵੀ ਕੋਈ ਵੀ ਵੀਰ ਨਸ਼ਾ ਨਾ ਕਰਕੇ ਆਵੇ ਤੇ ਨਾ ਹੀ ਕੋਈ ਇਦਾਂ ਦਾ ਹਾਲਾਤ ਉੱਥੇ ਪੈਦਾ ਕਰੇ ਕਿ ਨਸ਼ਾ ਕੀਤਾ ਜਾ ਸਕੇ। ਹਾਂਜੀ।
ਬਿਲਕੁਲ, ਹਾਂਜੀ, ਕਿਉਂਕਿ ਜਿਹੜਾ ਇਹ ਆਪਾਂ ਇਹ ਇਹ Kabaddi Cup ਕਰਾਵ ਕਰਵਾ ਰਹੇ ਹਾਂ, ਇਹ ਸਰਦਾਰ ਸ਼ਹੀਦ Jaswant ਸਿੰਘ ਜੀ Khalra ਨੂੰ ਸਮਰਪਿਤ ਆ, ਸ਼ਹੀਦਾਂ ਨੂੰ ਸਮਰਪਿਤ ਆ।
ਹੂੰ ਜੀ।
ਇਸ ਕਰਕੇ ਸਾਡਾ ਫਿਰ ਇੱਕ ਮੈਸੇਜ ਆ ਵੀ ਪਲੀਜ਼ ਉੱਥੇ ਕੋਈ ਨਸ਼ਾ ਕਰਕੇ ਨਾ ਆਵੇ।
ਹੂੰ
ਇਹਨੂੰ ਆਪਾਂ ਪੂਰਾ ਪੀਸ, ਜਿਹੜਾ ਲਾਅ ਐਂਡ ਆਰਡਰ ਆ, ਉਹ ਆਪਾਂ ਪੂਰਾ ਮੇਨਟੇਨ ਕਰਕੇ ਰੱਖਿਆ ਜਾਵੇ, ਸਫਾਈ ਦਾ ਖਿਆਲ ਰੱਖਿਆ ਜਾਵੇ, ਤਾਂ ਕਿ ਜਿਹੜਾ ਆਉਣ ਵਾਲਾ ਸਮਾਂ ਵਾ, ਇਹ ਆਪਣਾ ਪਹਿਲਾ ਜਾਂ ਲਾਸਟ Kabaddi Cup ਨਹੀਂਗਾ, ਆਪਾਂ ਹਰ ਸਾਲ ਕਰਵਾਵਾਂਗੇ। ਤੇ ਇਸ ਕਰਕੇ ਵੀ ਸਾਡਾ ਪੂਰਾ ਸਹਿਯੋਗ ਕੀਤਾ ਜਾਵੇ ਤਾਂ ਕਿ ਸਾਨੂੰ ਅਗਲੀ ਵਾਰੀ ਵੀ ਉਹ ਸਟੇਡੀਅਮ ਦੇਣ ਤੋਂ ਕੋਈ ਗੁਰੇਜ਼ ਨਾ ਕਰਨ।
ਜੀ।
Thank.
ਆਪਾਂ ਬਾਈ ਜੀ ਹੋਰਾਂ ਨਾਲ ਗੱਲ ਕਰਾਂਗੇ ਕਿ ਪਲੇਅਰ ਕਿਹੜੇ ਕਿਹੜੇ ਆ ਰਹੇ ਨੇ। ਖਾਸ ਕਰਕੇ ਬਾਈ ਅਟਰੈਕਸ਼ਨ ਹੁੰਦੇ ਆ ਪਲੇਅਰ, ਕਿ ਦੇਖਣਾ ਚਾਹੁੰਦਾ ਵੀ ਉੱਥੇ ਜੇ ਸਾਹਨਾਂ ਦੇ ਭੇੜਾਂ ਦੇ ਵਿੱਚ ਕਿਹੜੇ ਕਿਹੜੇ ਭਿੜ ਰਹੇ ਨੇ, ਤੇ ਤੁਸੀਂ ਦੱਸੋ ਜੀ ਕਿਹੜੇ ਕਿਹੜੇ ਪਲੇਅਰ ਆ।
ਭਾਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪਿਛਲੇ ਸਾਲ ਨਾ ਬਹੁਤ ਪਲੇਅਰ ਵਿੱਚੋਂ ਮਿਸ ਹੋ ਗਏ ਸੀਗੇ, ਵਿੱਚੋਂ ਪਾਲੇ ਹੁਣੀ ਨਹੀਂ ਖੇਡੇ, ਕਈ ਪਲੇਅਰਾਂ ਦੇ ਸੱਟ ਲੱਗ ਗਈ, ਜਾਦਾ ਨਹੀਂ ਖੇਡਿਆ, ਬੁਲਟ ਨਹੀਂ ਖੇਡਿਆ, ਸ਼ੀਲੂ ਨਹੀਂ ਖੇਡਿਆ।
ਹੂੰ ਹੂੰ
ਐਤਕੀ ਜਿਹੜੇ ਟੌਪ ਕਲਾਸ ਦੇ ਸਾਰੇ ਹੀ ਇਹ ਪਲੇਅਰ ਆ ਨਾ, ਸਾਰੇ ਵਿੱਚ ਖੇਡਣੇ ਆ।
ਹੂੰ
ਪਲੀਜ਼ ਜੈਰੋ ਹੋਣੀ ਆ, ਸਾਰੇ ਟੋਟਲੀ ਜਿਹੜੇ ਟੌਪ ਦੇ ਮੱਲ ਵਾ ਨਾ, ਉਹ ਸਾਰੇ ਦੇ ਸਾਰੇ ਹੀ ਆ ਕੇ ਐਤਕੀ ਭੇੜ ਹੋਣਗੇ।
ਹੂੰ
ਤੇ ਜਿਹੜਾ ਦੇਖਣ ਦਾ ਦਰਸ਼ਕਾਂ ਨੂੰ ਬਹੁਤ ਜ਼ਿਆਦਾ ਆਨੰਦ ਆਊਗਾ, ਉਹ ਚੀਜ਼ ਵੱਖਰੀ ਹੋਊਗੀ ਦੁਨੀਆ ਤੇ, ਜਿਹੜੀ ਅਲਬਰਟਾ ਦੇ ਵਿੱਚ ਪਹਿਲੀ ਵਾਰੀ ਹੋ ਰਹੀ, ਉਹ ਮੈਨੂੰ ਲੱਗਦਾ ਵੀ ਫਸਟ ਟਾਈਮ ਹੀ ਆ ਇਹ ਸਾਡੇ ਵਾਸਤੇ ਕਰਾਉਣੀ ਏਡੀ ਵੱਡੀ ਚੀਜ਼।
ਹੂੰ
ਤੇ ਸਟੇਡੀਅਮ ਜਿਹੜਾ ਵਾ, ਉਹਦੀ ਸਭ ਤੋਂ ਵੱਡੀ ਸਿਟਿੰਗ ਦੀ ਜਿਹੜੀ ਪ੍ਰੋਬਲਮ ਆ ਨਾ, ਲੋਕਾਂ ਨੂੰ ਇੱਕ ਦੂਜੇ ਨੂੰ ਧੱਕੇ ਪੈ ਕੇ ਉਹ ਚੀਜ਼ ਦਰਸ਼ਕ ਬਹੁਤ ਖੱਜਲ ਖਰਾਬ ਹੁੰਦੇ ਸੀ, ਸੋ ਉਹ ਚੀਜ਼ ਸਾਰੀ ਖਤਮ ਹੋਊਗੀ ਉੱਥੇ ਤੇ ਪੂਰਾ ਡਿਸਪਲਿਨ ਹੋਊਗਾ ਤੇ ਬਹੁਤ ਵਧੀਆ ਮੈਚ ਜਿਹੜੇ ਆ ਫਸਵੇਂ ਹੋਣੇ ਆ, ਇੱਕ ਤੋਂ ਇੱਕ ਮੈਚ ਵੱਧ ਕੇ ਹੋਣਾ।
ਖੱਜਲ ਹੁੰਦੇ ਹਾਂ। ਹੂੰ
ਉਹ ਇਹ ਨਹੀਂ ਹੋਣਾ ਵੀ ਪਹਿਲਾ ਮੈਚ ਥੋੜ੍ਹਾ ਮਾੜਾ ਹੋਇਆ ਜਾਂ ਦੂਜਾ ਮੈਚ ਵਧੀਆ ਹੋਊ, ਸਾਰੇ ਮੈਚ ਜਿਹੜੇ ਟੌਪ ਕਲਾਸ ਹੋਊਗੇ।
ਮੈਚ ਟੋਟਲ ਮੈਚ ਹੋ ਕਿੰਨੇ ਰਹੇ ਆ?
ਭਾਜੀ ਸੱਤ ਮੈਚ ਹੋਣਗੇ ਜਿਹੜੇ ਸੈਮੀ ਫਾਈਨਲ ਤੱਕ, ਛੇ ਟੀਮਾਂ ਵਾ, ਬਾਕੀ ਜਿਹੜੀਆਂ ਕੁਛ ਟੀਮਾਂ ਹਰਿਆ ਹੋਈਆਂ ਦੇ ਵਿੱਚ ਵਿੱਚ ਐਡ ਕਰਕੇ ਮੈਚ ਵੱਧ ਹੋ ਜਾਂਦੇ ਹੁੰਦੇ ਆ।
ਮਨਜੀਤ ਜੀ, ਤੁਸੀਂ ਦੱਸੋ ਕਿ ਹੋਰ ਕਿਸ ਤਰ੍ਹਾਂ ਦੇ ਪ੍ਰਬੰਧ ਨੇ, ਜਿਵੇਂ ਸਿਟਿੰਗ ਦਾ ਹੋ ਗਿਆ, ਬੀਬੀਆਂ ਵਾਸਤੇ ਹੋ ਗਿਆ, ਜਿਵੇਂ ਜਿਹੜੀ ਸੰਗਤ ਨੇ ਆਉਣਾ, ਜਿਹੜੀ ਸੰਗਤ ਨੇ ਪਹੁੰਚਣਾ ਹਨਾ, ਵੀ ਉਹਦੇ ਵਾਸਤੇ ਵੀ ਕੋਈ ਪ੍ਰਬੰਧ ਕੀਤਾ ਤੁਸੀਂ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ ਵੀਰ ਜੀ, ਉਹ ਸਾਰੇ ਪ੍ਰਬੰਧ ਕੀਤੇ ਹੋਏ ਆ। ਬੱਸਾਂ ਸਾਰੇ ਗੁਰੂ ਘਰਾਂ ਦੇ ਵਿੱਚੋਂ ਸਾਊਥ ਸਾਈਡ ਤੋਂ ਸਵੇਰੇ ਦਸ ਵਜੇ ਚੱਲ ਕੇ ਘੰਟੇ ਘੰਟੇ ਬਾਅਦ ਬੱਸ ਸਰਵਿਸ ਹੈਗੀ ਆ ਬਜ਼ੁਰਗਾਂ ਵਾਸਤੇ, ਬੀਬੀਆਂ ਵਾਸਤੇ।
ਹੂੰ ਜੀ। ਹੂੰ
ਐਂਡ ਨਾਰਥ ਸਾਈਡ ਤੋਂ ਕਲੇਅਰ ਵਿਊ ਰੈਕ ਸੈਂਟਰ ਦੇ ਵਿੱਚੋਂ ਬੱਸ ਸਰਵਿਸ ਆ।
ਜੀ।
ਫਿਰ ਉਹਦੇ ਨਾਲ ਨਾਲ ਐਲ ਆਰ ਟੀ ਸਟੇਸ਼ਨ ਹੈਗਾ ਉੱਥੇ, ਮੈਕਟਾਗਰ ਸਟੇਸ਼ਨ ਆ, ਮਿਊਟਾਰਟ ਸਟੇਸ਼ਨ ਉੱਥੋਂ ਤੁਸੀਂ ਪੈਦਲ ਤੁਰ ਕੇ ਪੰਜ ਮਿੰਟ ਦੀ ਵਾਕ ਆ ਜਿੱਥੇ ਸਟੇਡੀਅਮ ਹੈਗਾ, ਤੇ ਇਹ ਸਾਰੇ ਪ੍ਰਬੰਧ ਹੈ ਜੀ।
ਜੀ। ਜੀ, ਹੂੰ ਹੂੰ ਜੀ। ਹਾਂਜੀ ਬਾਈ, ਉੱਥੇ ਜਿਹੜੇ ਹੋਰ ਕਿੱਦਾਂ ਦੇ ਪ੍ਰਬੰਧ ਹੈਗੇ ਨੇ?
ਪਹਿਲਾਂ ਤੇ ਵੀਰ ਜੀ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਬਿਕਰਮਜੀਤ ਸਿੰਘ ਖਜਾਲਾ ਜੀ, ਤੇ ਮੈਂ ਕਦੀ ਵੀ ਕਬੱਡੀ ਟੂਰਨਾਮੈਂਟਾਂ ਦੇ ਵਿੱਚ ਨਾ ਕਦੀ ਨਾ ਇਹਨਾਂ ਨਾਲ ਜੁੜਿਆ ਆ।
ਜੀ। ਜੀ।
ਮੇਰਾ ਕੰਮ ਆ ਲਿਖਣ ਦਾ ਤੇ ਗਾਉਣ ਦਾ।
ਜੀ।
ਅੱਜ ਤੱਕ ਕੌਮ ਲਈ ਲਿਖਿਆ ਤੇ ਕੌਮ ਲਈ ਗਾਇਆ। ਇਹ ਮੇਰੇ ਵੀਰ ਜੀ ਨੇ ਜੀ, ਬ- ਜਗਜੀਤ ਸਿੰਘ ਉਰਫ ਜੱਗਾ ਧਾਰੀਵਾਲ।
ਜੀ।
ਇਹਨਾਂ ਮੈਨੂੰ ਆ ਕੇ ਆਖਿਆ ਵੀ ਖਜਾਲੇ ਵੀ ਗਾ- ਪੰਜਾਬ ਦੀ ਜਿਹੜੀ ਨੌਜਵਾਨੀ ਆ, ਇਹਨੂੰ ਦੋ ਚੀਜ਼ਾਂ ਦਾ ਸ਼ੌਂਕ ਆ, ਇੱਕ ਗਾਣੇ ਤੇ ਇੱਕ ਕਬੱਡੀ।
ਹੂੰ ਜੀ, ਹੂੰ
ਤੇ ਮੈਨੂੰ ਕਹਿੰਦੇ ਵੀ ਗਾਣਿਆਂ ਦੇ ਨਾਲ ਠੀਕ ਆ ਵੀ ਆਪਾਂ ਕੌਮ ਦੀ ਸੇਵਾ ਕਰਦੇ ਹਾਂ, ਪਰ ਜਿਹੜੀ ਇਹ ਖੇਡ ਆ ਇਹਨੂੰ ਵੀ ਕੋਸ਼ਿਸ਼ ਕਰੀਏ ਕਿ ਇਹਨੂੰ ਵੀ ਕੌਮ ਨੂੰ, ਹਾਂਜੀ, ਇਹਨੂੰ ਕੌਮ ਨੂੰ ਸਮਰਪਿਤ ਕੀਤਾ ਜਾਵੇ, ਸ਼ਹੀਦਾਂ ਨੂੰ ਸਮਰਪਿਤ ਕੀਤਾ ਜਾਵੇ ਤੇ ਇਹਨੂੰ ਕੌਮੀ ਰੰਗ ਦਿੱਤਾ ਜਾਵੇ, ਕਿਉਂਕਿ ਇਹ ਖੇਡ ਵੀ ਸਾਨੂੰ ਗੁਰੂ ਅੰਗਦ ਸਾਹਿਬ ਨੇ ਬਖਸ਼ੀ ਹੈ ਜੀ, ਇਹ ਉਹਨਾਂ ਤੋਂ ਸ਼ੁਰੂ ਹੋਈ ਆ।
ਪ੍ਰਮੋਟ ਕੀਤਾ ਜਾਵੇ। ਜੀ ਜੀ
ਤਾਂ ਕਰਕੇ ਇਹਨੂੰ ਅਸੀਂ ਕੋਸ਼ਿਸ਼ ਕੀਤੀ ਜੀ ਕਿ ਇਹਨੂੰ ਸ਼ਹੀਦ ਭਾਈ Jaswant Singh Khalra ਸਾਹਿਬ ਨੂੰ ਸਮਰਪਿਤ ਕਰਕੇ ਇਹਨੂੰ ਕੌਮੀ ਰੰਗ ਦਿੱਤਾ ਜਾਵੇ ਜੀ।
ਜੀ।
ਹਾਂਜੀ।
ਇੱਥੇ ਜਿਹੜਾ ਇੱਕ ਖਾਸ ਅਟਰੈਕਸ਼ਨ ਹੋਊਗੀ ਇਸ ਮੈਚ ਦੇ ਦੌਰਾਨ ਜਾਂ ਇਸ ਪੂਰੇ ਕੱਪ ਦੇ ਦੌਰਾਨ, ਜਿਹੜੇ ਪਹਿਲਾਂ ਪਹੁੰਚਣਗੇ, ਕਿਉਂਕਿ ਦਸ ਵਜੇ ਦੇ ਕਰੀਬ ਸਟਾਰਟ ਹੋ ਜਾਣੇ ਜੀ, ਜਿਹੜੇ ਪਹਿਲੇ ਵਿਅਕਤੀ ਪਹੁੰਚਣਗੇ ਉਹਨਾਂ ਨੂੰ ਇੱਕ ਖਾਸ ਇਨਾਮ ਦੀ ਟਿਕਟ ਦਿੱਤੀ ਜਾਣੀ ਹੈ। ਬਾਈ ਜੀ ਮੇਰੇ ਇੱਥੇ ਨਾਲ ਖੜੇ ਚੁਆਇਸ ਟਰੈਵਲ ਤੋਂ। ਬਾਈ ਜੀ ਦੱਸੋ ਕਿਸ ਤਰ੍ਹਾਂ ਦੇ ਇਨਾਮ ਹੈ ਤੇ ਕੀ ਇਹ ਸਾਰਾ ਹੋਊਗਾ, ਐਕਸਪਲੇਨ ਕਰ ਦਿਓ ਤਾਂ ਜੋ ਪਹਿਲਾਂ ਆਓ ਤੇ ਪਹਿਲਾਂ ਪਾਓ ਵਾਲੀ ਗੱਲ 'ਚ ਉਹ ਜਿੱਤ ਸਕਣ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ Edmonton ਵਾਸੀਆਂ ਨੂੰ। ਈਵਨ ਦੋ ਕੈਲਗਰੀ ਤੋਂ, ਅਲਬਰਟਾ ਤੋਂ, ਹੋਰ ਵੀ ਜਿੱਥੋਂ ਸਾਰੇ ਆ ਰਹੇ ਆ, ਪਹੁੰਚੋ ਹੁਮ ਹੁਮਾ ਕੇ। ਅਸੀਂ ਕੱਢਣ ਜਾ ਰਹੇ ਹਾਂ ਜੀ ਫ੍ਰੀ ਡਰਾਅ। ਇਹ ਹੋਊਗੀ free ticket to anywhere in the world. So ਤੁਸੀਂ ਏਅਰ Canada ਵਾਲੀ ਅ, ਵ- ਅ, ਦੀ ਟਿਕਟ ਹੋਊਗੀ ਤੇ ਤੁਸੀਂ ਪਹੁੰਚੋ। ਜਿਹੜੇ ਪਹਿਲੋਂ ਅ, ਮਤਲਬ ਆਲਮੋਸਟ ਗਿਆਰਾਂ ਵਜੇ ਤੱਕ ਜਿਹੜੇ ਬੰਦੇ ਪਹੁੰਚ ਜੂਗੇ, ਅਸੀਂ ਉਹਨਾਂ ਵਾਸਤੇ ਡਰਾਅ ਤਕਰੀਬਨ ਸਾਰਾ ਬੰਦ ਕਰ ਦੇਣਾ ਫਿਰ ਉਸ ਤੋਂ ਬਾਅਦ। ਸੋ ਟਾਈਮ ਨਾਲ ਪਹੁੰਚੋ ਤਾਂ ਕਿ ਤੁਹਾਨੂੰ ਤੁਸੀਂ ਆਪਣਾ ਆਪਣਾ ਬੈਲਟ ਲੈ ਸਕੋ ਤੇ ਉਹ ਡਰਾਅ ਵਿੱਚ ਐਂਟਰ ਕਰ ਸਕੋ ਤੇ ਫ੍ਰੀ ਟਿਕਟ ਨਿਕਲੂਗੀ ਐਨੀਵੇਅਰ ਇਨ ਦਾ ਵਰਲਡ।
ਆ ਦੇਖੋ ਜੀ, ਇਹ ਤੁਹਾਡੇ ਵਾਸਤੇ ਇੱਕ ਬੜਾ ਵਧੀਆ ਮੌਕਾ ਵੀ ਹੋਊ, ਕਬੱਡੀ ਦੀ ਕਬੱਡੀ ਤੇ ਵਰਲਡ ਦੇ ਵਿੱਚ ਕਿਤੇ ਵੀ ਜਾਣਾ ਤੇ ਉਹਦਾ ਇੱਕ ਟੂਰ ਦਾ ਟੂਰ। ਜਿਹੜੇ ਪਹਿਲਾਂ ਗਿਆਰਾਂ ਵਜੇ ਤੱਕ ਐਂਟਰ ਹੋਣਗੇ ਉਹਨਾਂ ਨੂੰ ਕੂਪਨ ਦਿੱਤੇ ਜਾਣਗੇ ਤੇ ਉਹਨਾਂ ਦੇ ਵਿੱਚੋਂ ਹੀ ਡਰਾ ਕੱਢਿਆ ਜਾਣਾ। ਬਾਈ ਜੀ, ਹੋਰ Edmonton ਵਾਲੇ ਜਿਹੜੇ ਸਾਡੇ ਸਾਰੇ ਭੈਣ ਭਰਾ ਨੇ, ਪੰਜਾਬੀ ਨੇ, ਉਹਨਾਂ ਨੂੰ ਅਪੀਲ ਕੀ ਕਰਨੀ ਚਾਹੋਗੇ? ਕਿਉਂਕਿ ਖਾਸ ਕਰਕੇ ਮੈਚਾਂ ਦੇ ਵਿੱਚ ਥੋੜ੍ਹੀ ਪਹੁੰਚਣ ਦੀ ਦੇਰੀ ਵੀ ਹੁੰਦੀ ਆ ਤੇ ਕਈ ਵਾਰੀ ਘੋਲ ਵੀ ਕਰ ਜਾਂਦੇ ਯਾਰ ਵੀ ਉੱਥੇ ਤਾਂ ਧੱਕੇ ਵੱਜਣਗੇ ਜਾਂ ਇਦਾਂ ਦਾ ਸਿਸਟਮ ਹੁੰਦਾ।
ਦੇਖੋ, ਸਭ ਨੂੰ ਇਹੀ ਅਪੀਲ ਹੈ, ਇੱਕ ਤਾਂ ਟਾਈਮ ਨਾਲ ਆਇਆ ਜਾਵੇ, ਸਵੇਰੇ ਦਸ ਵਜੇ ਮੈਚ ਸ਼ੁਰੂ ਹੋਣੇ ਆ, ਤੇ ਜਿਹੜਾ ਪਹਿਲਾਂ ਆਊਗਾ, ਇੱਕ ਤਾਂ ਪਾਰਕਿੰਗ ਦੀ ਮੁਸ਼ਕਲ ਨਹੀਂ ਉਹਨੂੰ ਕੋਈ, ਪਾਰਕਿੰਗ ਮਿਲ ਜਾਣੀ ਆ, ਫਿਰ ਆਪਦੀ ਮਨਪਸੰਦ ਸੀਟ 'ਤੇ ਬਹਿ ਸਕਦੇ ਆ ਜੀ ਉਹ।
ਹੂੰ ਜੀ ਹੂੰ ਹੂੰ
ਤੇ ਹੋਰ ਇੱਕ ਅਪੀਲ ਆ ਸਾਰੇ ਸਪੋਰਟਰਾਂ ਨੂੰ ਵੀ ਟਾਈਮ ਨਾਲ ਆ ਕੇ ਤੇ ਸ਼ਾਂਤੀਪੂਰਵਕ ਤਰੀਕੇ ਨਾਲ ਇਹਦਾ ਆਨੰਦ ਮਾਣਿਆ ਜਾਵੇ ਜੀ ਮੈਚ ਦਾ।
ਹਾਂ ਬਾਈ ਜੀ, ਤੁਸੀਂ ਕਹਿਣਾ ਚਾਹੋਗੇ ਜੀ?
ਹਾਂਜੀ, ਮੈਂ ਤਾਂ ਇਹੀ ਕਹਿਣਾ, ਸਭ ਤੋਂ ਪਹਿਲਾਂ ਸਮੂਹ ਕਬੱਡੀ ਪ੍ਰੇਮੀਆਂ ਨੂੰ ਸਤਿ ਸ੍ਰੀ ਅਕਾਲ ਵਧੀਆ ਆ ਵੀ ਆਪਣੇ ਟਾਈਮ ਨਾਲ ਸਾਰੇ ਸਪੋਰਟਰ, ਜਿੱਦਾਂ Edmonton ਦੇ ਵਿੱਚੋਂ ਹੁਣ ਬਹੁਤ ਲੋਕਾਂ ਦਾ ਉਤਸ਼ਾਹ ਆ, ਪਹਿਲੀ ਵਾਰ ਸਟੇਡੀਅਮ ਦੇ ਵਿੱਚ ਬੈਠ ਕੇ ਦੇਖਣ ਦਾ, ਕਬੱਡੀ ਦਾ ਆਨੰਦ ਮਾਣਨ ਦਾ ਪਹਿਲੀ ਵਾਰ ਸਮਾਂ ਮਿਲਿਆ ਆ।
ਜੀ।
ਸਮੂਹ ਸਪੋਰਟਰਾਂ, ਪ੍ਰਮੋਟਰਾਂ ਨੂੰ, ਦੇਖਣ ਦਰਸ਼ਕਾਂ ਵੀਰਾਂ ਨੂੰ ਕ- ਅਪ- ਅਪੀਲ ਕਰਦੇ ਆ ਕਿ ਜਲਦੀ ਤੋਂ ਜਲਦੀ ਟਾਈਮ ਨਾਲ ਗਿਆਰਾਂ ਵਜੇ ਤੱਕ ਪਹੁੰਚ ਜਾਣ ਤਾਂ ਤੋਂ ਛੇਤੀ ਤੋਂ ਛੇਤੀ ਮੈਚ ਸ਼ੁਰੂ ਕਰਾਇਆ ਜਾ ਸਕੇ।
ਜੀ ਜੀ। ਸੋ ਇਹੀ ਅਪੀਲ ਹੈ ਸਾਰੇ ਕਲੱਬ ਦੇ ਮੈਂਬਰ ਸਾਹਿਬਾਨ ਵੱਲੋਂ, ਸਪਾਂਸਰਸ ਵੱਲੋਂ ਤੇ ਹੋਰ ਜਿਹੜੇ Edmonton ਵਾਸੀ ਹੈ ਜਿਹੜੇ ਇਸ ਖੇਡ ਨੂੰ ਜਾਂ ਇਸ ਜਿਹੜਾ ਕੱਪ ਨੂੰ ਪ੍ਰਮੋਟ ਕਰਨ ਤੇ ਲੱਗੇ ਹੋਏ ਆ। ਸੋ ਉਮੀਦ ਕਰਦੇ ਆ ਕਿ ਤੁਸੀਂ ਹੁੰਮ ਹਮਾ ਕੇ ਇਸ ਕੱਪ ਦੇ ਦੌਰਾਨ ਆਪਣੀ ਸ਼ਮੂਲੀਅਤ ਵੀ ਦਿਓਗੇ, ਸਹਿਯੋਗ ਵੀ ਦਿਓਗੇ ਤੇ ਜਿਹੜੀਆਂ ਜਿਹੜੀਆਂ ਗੱਲਾਂ ਇਹਨਾਂ ਵੱਲੋਂ ਕਹੀਆਂ ਗਈਆਂ, ਖਾਸ ਕਰਕੇ ਖਸ਼ ਨਸ਼ੇ ਨੂੰ ਲੈ ਕੇ, ਨਸ਼ੇ ਤੋਂ ਗੁਰੇਜ਼ ਕਰਕੇ ਇਸ ਕੱਪ ਨੂੰ ਕਾਮਯਾਬ ਬਣਾਇਆ ਜਾਊਗਾ। ਇਹ ਕਾਮਯਾਬੀ ਤੁਹਾਡੀ ਆਪਣੀ ਕਾਮਯਾਬੀ, ਜਿਵੇਂ ਵੋਟਾਂ ਵਾਲੇ ਨਹੀਂ ਕਹਿੰਦੇ ਹੁੰਦੇ, ਇਹ ਤੁਹਾਡੇ ਸ਼ਹਿਰ ਦੀ ਕਾਮਯਾਬੀ ਆ, ਸੋ ਸਾਡੀ ਕਮਿਊਨਿਟੀ ਦੀ ਕਾਮਯਾਬੀ ਆ। ਸੋ ਇਹੀ ਬੇਨਤੀ ਹੈ ਜੀ ਸਾਰਿਆਂ ਵੱਲੋਂ। ਸ਼ੁਕਰੀਆ ਜੀ।